ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਵਿਜੀਲੈਂਸ ਦੀ ਰੇਡ ਜਿਹੜੀ ਹੈ ਉਹਨਾਂ ਦੇ ਘਰ ਤੇ ਮਾਰੀ ਗਈ ਹੈ। ਅਸੀਂ ਉਹਨਾਂ ਦੇ ਘਰ ਦੇ ਬਾਹਰ ਇਸ ਵੇਲੇ ਮੌਜੂਦ ਹਾਂ ਔਰ ਉਹਨਾਂ ਦੇ ਘਰ ਨੂੰ ਪੁਲਿਸ ਨੇ ਔਰ ਵਿਭਾਗੀ ਅਧਿਕਾਰੀਆਂ ਨੇ ਸੀਲ ਕਰ ਦਿੱਤਾ ਆ। ਪੁਲਿਸ ਨੇ ਅੱਗੇ ਬੈਰੀਕੇਡਿੰਗ ਵੀ ਕਰ ਦਿੱਤੀ ਹੈ। ਪੁਲਿਸ ਦੇ ਉੱਚ ਅਧਿਕਾਰੀ, ਡੀਐਸਪੀ ਲੈਵਲ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ ਔਰ ਉਹ ਮੀਡੀਆ ਨੂੰ ਵੀ ਖੈਰ ਅੰਦਰ ਅੱਗੇ ਨਹੀਂ ਜਾਣ ਦੇ ਰਹੇ। ਹਾਲਾਂਕਿ ਮੀਡੀਆ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਕਿ ਪਿੱਛੇ ਰਹਿ ਕੇ ਕਵਰੇਜ ਕੀਤੀ ਜਾਵੇ। ਪਰ ਜੇ ਇਸ ਮਾਮਲੇ ਦੇ ਉੱਤੇ ਗੱਲ ਕਰੀਏ ਤਾਂ ਮੀਡੀਆ ਰਿਪੋਰਟਸ ਦੇ ਮੁਤਾਬਕ ਵੱਡੇ ਐਲੀਗੇਸ਼ਨਸ ਰਮਨ ਅਰੋੜਾ ਦੇ ਉੱਤੇ ਲਗਾਏ ਗਏ ਨੇ। ਵਿਧਾਇਕ ਰਮਨ ਅਰੋੜਾ, ਆਮ ਆਦਮੀ ਪਾਰਟੀ ਨੇ ਇਹ ਕਿਹਾ ਜਾ ਰਿਹਾ ਕਿ ਆਪਣੇ ਹੀ ਇੱਕ ਵਿਧਾਇਕ ਦੇ ਉੱਤੇ ਐਕਸ਼ਨ ਕਰ ਦਿੱਤਾ ਆ ਔਰ ਭ੍ਰਿਸ਼ਟਾਚਾਰ ਦੇ ਵਿਰੁੱਧ ਸਰਕਾਰ ਜਿਹੜੀ ਆ ਉਹ ਇੰਨੀ ਸੈਂਸਿਟਿਵ ਹੈ, ਇਸ ਗੱਲ ਦਾ ਅੰਦਾਜ਼ਾ ਜਿਹੜਾ ਆ ਉਹ ਜ਼ਰੂਰ ਇਸ ਕਾਰਵਾਈ ਤੋਂ ਦਿੱਤਾ ਗਿਆ। ਪਰ ਰਮਨ ਅਰੋੜਾ ਦੇ ਉੱਤੇ ਐਲੀਗੇਸ਼ਨਸ ਇਹੋ ਜਿਹੇ ਹੈ ਕਿ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਜਿਹੜੇ ਐਲੀਗੇਸ਼ਨਸ ਨੇ ਉਹ ਇਹ ਨੇ ਕਿ ਝੂਠੇ ਫਰਜ਼ੀ ਨੋਟਿਸਸ ਭਿਜਵਾਏ ਜਾਂਦੇ ਨੇ ਔਰ ਉਸ ਤੋਂ ਬਾਅਦ ਇਹ ਵੀ ਐਲੀਗੇਸ਼ਨ ਹੈ ਕਿ ਪੈਸੇ ਲੈ ਕੇ ਉਹਨਾਂ ਨੋਟਿਸਸ ਨੂੰ ਖਾਰਜ ਕੀਤਾ ਜਾਂਦਾ ਆ। ਇਹਨਾਂ ਐਲੀਗੇਸ਼ਨਸ ਦੇ ਚੱਲਦੇ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਇਹ ਐਲੀਗੇਸ਼ਨਸ ਜਿਹੜੇ ਨੇ ਹੁਣ ਤੱਕ ਲਗਾਏ ਗਏ ਨੇ ਔਰ ਇਹਨਾਂ ਐਲੀਗੇਸ਼ਨਸ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ। ਮੇਰੇ ਸਾਹਮਣੇ ਤੁਸੀਂ ਘਰ ਜਿਹੜਾ ਦੇਖ ਰਹੇ ਹੋ, ਉਹ ਵਿਧਾਇਕ ਰਮਨ ਅਰੋੜਾ ਦਾ ਘਰ ਹੈ ਔਰ ਉਹਦੇ ਅੱਗੇ ਬੈਰੀਕੇਡਿੰਗ ਵੀ ਕੀਤੀ ਗਈ ਹੈ। ਪੁਲਿਸ ਅਧਿਕਾਰੀ ਵੀ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ, ਵਿਭਾਗੀ ਅਧਿਕਾਰੀ ਵੀ ਇੱਥੇ ਮੌਜੂਦ ਨੇ ਔਰ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜੇ ਵਿਧਾਇਕ ਰਮਨ ਅਰੋੜਾ ਦੇ ਐਡਵੋਕੇਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਥੋਂ ਤੱਕ ਗੱਲ ਕਹੀ ਹੈ ਕਿ ਉਹਨਾਂ ਨੂੰ ਵੀ ਆਪਣੇ ਕਲਾਇੰਟ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਰਿਕੁਐਸਟ ਕੀਤੀ ਹੈ ਪੁਲਿਸ ਨੂੰ ਔਰ ਤਾਂ ਵੀ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਕਿ ਉਹ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰਕੇ ਇਸ ਤੋਂ ਅੱਗੇ ਉਹਨਾਂ ਨੂੰ ਮਿਲਣ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ, ਇਹਦੇ ਬਾਰੇ ਉਹ ਜਾਣਕਾਰੀ ਸਾਂਝੀ ਕਰਨਗੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ, ਇੱਥੇ ਮੀਡੀਆ ਪਰਸਨਸ ਮੌਜੂਦ ਨੇ ਔਰ ਪੁਲਿਸ ਜਿਹੜੀ ਹੈ ਬੈਰੀਕੇਡਿੰਗ ਹੈ ਪੁਲਿਸ ਨੇ ਉਹ ਤਾਇਨਾਤ ਕੀਤੀ ਹੋਈ ਹੈ।